ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਜ਼ਮੀਨ ਲੈ ਕੇ ਆਏ, ਉਹਦਾ ਰੇਟ ਰਹਿਣ ਵਾਲਾ 4.5 ਲੱਖ ਰੁਪਈਆ, ਸਿਰਫ 4.5 ਲੱਖ ਰੁਪਈਆ। ਦੋ ਮੋਟਰਾਂ, ਜ਼ੀਰੋ ਲੇਵਲ ਵਾਹਣ, ਸਾਰਾ ਪੱਧਰ ਵਾਹਣ ਆ, ਸਾਰੀਆਂ ਫਸਲਾਂ ਹੁੰਦੀਆਂ ਨੇ। ਦੋ ਮੋਟਰਾਂ ਲੱਗੀਆਂ ਨੇ ਵਾਹਣ ਦੇ ਵਿੱਚ ਜੀ। ਰੇਟ ਰਹਿਣ ਵਾਲਾ ਸਿਰਫ 4.5 ਲੱਖ ਰੁਪਈਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਜੀ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਜ਼ਮੀਨ ਦੇ ਟੁਕੜੇ ਦੀ ਐਡ, ਆਪਣੇ ਖੇਤੀਬਾੜੀ ਸੰਦ ਦੀ ਐਡ ਜਾਂ ਕੋਈ ਖੇਤੀਬਾੜੀ ਹਨਾ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਪਲਾਟ ਦੀ ਐਡ ਕਿਸੇ ਦੀ ਹਨਾ, ਕੋਠੀ ਮਕਾਨ ਦੀ ਐਡ, ਤਾਂ ਸਾਡਾ WhatsApp number screen ਤੇ ਦਿੱਤਾ ਹੋਇਆ ਜੀ। ਦਿੱਤੇ ਨੰਬਰ ਤੇ 7-8 ਫੋਟੋਆਂ, 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜ ਦੇਣੀ ਹੈ ਜੀ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਅਸੀਂ ਲਾ ਦਿਆਂਗੇ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਦੇ ਉੱਤੇ ਚਲਾ ਦਿਆਂਗੇ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ। ਜੇ ਕਿਸੇ ਨੇ ਆਪਦੇ ਬਿਜ਼ਨਸ ਦੀ ਐਡ ਕਰਵਾਉਣੀ ਹੈ, ਕਿਸੇ ਨੇ ਕੋਈ ਬੂਸਟ ਐਡ ਲਵਾਉਣੀ ਹੈ ਫੇਸਬੁੱਕ ਤੇ ਜੇ ਜਾਂ ਗੂਗਲ ਐਡ ਰਨ ਕਰਵਾਉਣੀ ਆ, ਹਰ ਤਰ੍ਹਾਂ ਦੀ ਐਡ ਆਪਾਂ ਰਨ ਕਰਦੇ ਹਾਂ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਮਾਲਕਾਂ ਦਾ, ਜ਼ਮੀਨ ਵਾਲਾ ਦਾ ਮਾਲਕਾਂ ਦਾ ਨੰਬਰ ਵੀਡੀਓ ਵਿੱਚ ਤੁਹਾਨੂੰ ਸ਼ੇਅਰ ਕਰ ਦਿਆਂਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ ਸਾਰੀ ਜਾਣਕਾਰੀ ਦੇ ਨਾਲ, ਠੀਕ ਹੈ ਜੀ। ਸੋ ਵੀਡੀਓ ਕਰ ਲੈਂਦੇ ਆ ਸਟਾਰਟ ਜੀ। ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਬਾਈ ਜੀ, ਸੇਮ ਵਾਹਣ ਮਿਲੂਗਾ ਤੁਹਾਨੂੰ। ਸਾਰੀ ਜਾਣਕਾਰੀ ਦੇ ਦਿੰਦੇ ਵੀ ਕਿੱਥੇ ਕਰਕੇ ਵਾਹਣ ਹੈ, ਕਿੰਨੇ ਕਿੱਲੇ ਆ, ਕਿਵੇਂ ਕੁਛ ਆ, ਸਾਰੀ ਜਾਣਕਾਰੀ ਦੇਣ ਲੱਗਿਆ। ਵੀਡੀਓ ਨਾਲ ਬਣੇ ਰਹੋ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਦਿਓ, ਠੀਕ ਹੈ ਜੀ। ਜਿਹੜੀ ਜ਼ਮੀਨ ਦੀ ਗੱਲ ਕਰੀ ਤਾਂ ਬਾਈ ਜੀ 30 ਵਿੱਘੇ ਜ਼ਮੀਨ ਲੈ ਕੇ ਆਏ ਆ, 30 ਵਿੱਘੇ ਨੇ ਜੀ। ਦੋ ਮੋਟਰਾਂ ਲੱਗੀਆਂ ਹੋਈਆਂ ਨੇ, ਜ਼ੀਰੋ ਲੇਵਲ ਵਾਹਣ ਹੈ, ਜਾਣੀ ਕਿ ਸਾਰਾ ਵਾਹਣ ਪੱਧਰ ਵਾਹਣ ਹੈ ਜੀ ਤੇ ਕੋਈ ਵਾਹਣ ਉੱਚਾ ਨੀਵਾਂ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ, ਠੀਕ ਹੈ ਜੀ। ਸਾਰੀਆਂ ਫਸਲਾਂ ਹੁੰਦੀਆਂ ਨੇ ਮਾਲਕ ਵੀਰ ਦੇ ਦੱਸਣ ਮੁਤਾਬਕ, ਵਿੱਚ ਮਕਾਨ ਵੀ ਬਣਿਆ ਹੋਇਆ। ਜੇਕਰ ਬਾਈ ਦੂਰੋਂ ਨੇੜੇ ਹਨਾ ਕੋਈ ਵੀਰ ਲੈਂਦਾ ਤਾਂ ਜਾ ਕੇ ਤੁਹਾਨੂੰ ਰਿਹਾਇਸ਼ ਹੈ ਜਿਹੜੀ ਉਹ ਪਰਮਾਨੈਂਟ ਮਿਲ ਜੂ, ਉੱਥੇ ਮਕਾਨ ਮਿਲ ਜੂਗਾ ਵਿੱਚ ਬਣਿਆ ਹੋਇਆ, ਜਾਣੀ ਕਿ ਰਹਿਣ ਸਹਿਣ ਦਾ ਵੀ ਕੋਈ ਔਖਾ ਨਹੀਂ ਹੈਗਾ ਜੀ। ਮਿੱਠਾ ਪਾਣੀ ਦੀ ਬੈਲਟ ਹੈ ਬਾਈ ਜੀ, ਇਹ ਮਿੱਠੇ ਪਾਣੀ ਦੀ ਬੈਲਟ ਹੈ, ਕੋਈ ਐ ਨਹੀਂ ਹੈਗਾ ਵੀ ਪਾਣੀ ਖਾਰਾ ਹੈ ਜਾਂ ਕੋਈ ਉਦਾਂ ਦਾ। ਮਿੱਠਾ ਪਾਣੀ, ਇੱਕ ਨੰਬਰ ਪਾਣੀ ਮਿਲੂਗਾ, ਇੱਕ ਨੰਬਰ ਜ਼ਮੀਨ, ਪੱਧਰ ਟੱਕ ਮਿਲੂਗਾ ਜੀ। ਤੇ ਹੋਰ ਗੱਲ ਕਰੀਏ, ਨੇੜੇ ਹਾਈਵੇ ਹੈ ਜੀ, ਵਿੱਚ ਦੋ ਮੋਟਰਾਂ, ਵੱਡੀ ਗੱਲ ਹੈ ਬਾਈ ਜੀ, ਵਿੱਚ ਦੋ ਮੋਟਰਾਂ ਨੇ 30 ਵਿੱਘਿਆਂ ਦੇ ਵਿੱਚ, ਜਾਣੀ ਕਿ ਪਾਣੀ ਦੀ ਸਮੱਸਿਆ ਬਾਈ ਜੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। 15 ਕਿੱਲਿਆਂ ਦੇ ਉੱਤੇ ਮੋਟਰ ਤੁਹਾਨੂੰ, ਵਿੱਘਿਆਂ ਦੇ ਉੱਪਰ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂਗੀ, ਠੀਕ ਹੈ ਜੀ। ਸਾਰੀ ਜਾਣਕਾਰੀ ਦੇਤੀ। ਰੇਟ ਹੈ ਜਿਹੜਾ 4.5 ਲੱਖ ਰੁਪਇਆ ਪਰ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਸੇਲ ਕਰਨੀ ਹੈ। ਰੇਟ ਬਹੁਤ ਜ਼ਿਆਦਾ ਘੱਟ ਹੈ, ਜ਼ਮੀਨ ਨੂੰ ਦੇਖ ਕੇ ਹਨਾ ਰੇਟ ਬਹੁਤ ਜ਼ਿਆਦਾ ਘੱਟ ਹੈ ਜੀ। 4.5 ਲੱਖ ਵਿੱਘੇ ਦਾ ਰੇਟ ਆ। ਓਪਨ ਰਜਿਸਟਰੀ ਵਾਲਾ ਵਾਹਣ ਹੈ ਬਾਈ ਜੀ, ਕੋਈ ਵੀ ਬੰਦਾ ਇਹ ਨਹੀਂ ਹੈਗਾ ਵੀ ਰਜਿਸਟਰੀ ਹੋਣੀ ਨਹੀਂ, ਕਿਤੋਂ ਦਾ ਵੀ ਬੰਦਾ ਰਜਿਸਟਰੀ ਕਰਵਾ ਸਕਦਾ। ਤੁਸੀਂ ਪੰਜਾਬ, ਹਰਿਆਣਾ, ਦਿੱਲੀ, ਯੂਪੀ, ਐਮਪੀ, ਕਿਤੋਂ ਵੀ ਇੰਡੀਆ ਦੇ ਵਿੱਚੋਂ ਤੁਸੀਂ ਇੱਥੇ ਰਜਿਸਟਰੀ ਕਰਵਾ ਸਕਦੇ ਹੋ। ਮੇਨ ਆਪਾਂ ਲੋਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਇਹ ਜ਼ਮੀਨ ਹੈ ਜਿਹੜੀ ਬਾਈ ਜੀ ਏਰੀਆ ਬੀਕਾਨੇਰ ਹੈ, ਨੇੜੇ ਹਾਈਵੇ ਹੈ ਜੀ ਤੇ 3 ਵਿੱਘੇ ਰੋਡ ਦਾ ਫਰੰਟ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਰਾਹ ਪਹੀ ਦਾ ਕੋਈ ਰੌਲਾ ਨਹੀਂ ਹੈਗਾ। ਮਗਰ 27 ਵਿੱਘੇ ਮਗਰ ਨੇ, 3 ਵਿੱਘੇ ਰੋਡ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਉਦੋਂ ਬਾਅਦ ਸਾਰੀ ਹਾਂ ਪੱਧਰੀ ਜ਼ਮੀਨ, ਸਾਰੀਆਂ ਫਸਲਾਂ ਹੁੰਦੀਆਂ ਨੇ।
ਬੀਕਾਨੇਰ ਏਰੀਆ ਜੀ, ਤੇ ਓਪਨ ਰਜਿਸਟਰੀ ਵਾਲਾ ਵਾਹਣ ਹੈ ਬਾਈ ਜੀ, ਰਜਿਸਟਰੀ ਦਾ ਕੋਈ ਚੱਕਰ ਨਹੀਂ। ਨੰਬਰ ਤੁਹਾਡੀ ਸਕਰੀਨ ਤੇ, ਮਾਲਕਾਂ ਨੂੰ ਨੰਬਰ ਗੱਲਬਾਤ ਕਰ ਲਿਓ ਹਨਾ, ਕਿਤੋਂ ਦਾ ਵੀਰ ਹੈ, ਵਧੀਆ ਰਜਿਸਟਰੀ ਸਾਰਾ ਕੁਝ, ਇਹ ਆਪੇ ਤੁਹਾਡੀ ਡੀਲ ਹੈ ਜਿਹੜੀ ਹਨਾ ਕਰਵਾ ਦੇਣਗੇ। ਤੇ ਨੰਬਰ ਤੁਹਾਡੀ ਸਕਰੀਨ ਤੇ ਬਾਈ ਜੀ, ਜੇਕਰ ਤੁਸੀਂ ਇਹ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਵੀਰ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ ਬਾਈ, ਤੁਹਾਨੂੰ ਮੋਟਰਾਂ, ਵਾਹਣ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੱਤਾ ਬਾਈ। ਜਿਹੜੀ ਵੀਡੀਓ ਚੱਲ ਰਹੀ ਹੈ ਸੇਮ ਇਹੀ ਚੀਜ਼ਾਂ ਤੁਹਾਨੂੰ ਉੱਥੇ ਜਾ ਕੇ ਮਿਲਣਗੀਆਂ। ਬਾਕੀ ਨੰਬਰ ਦਿੱਤਾ ਬਾਈ ਜੀ, ਇਹਨਾਂ ਤੋਂ ਹੋਰ ਵੀ ਜੇਕਰ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਸੰਪਰਕ ਕਰ ਸਕਦੇ ਹੋ, ਜ਼ਮੀਨ ਖਰੀਦਣ ਲਈ ਸੰਪਰਕ ਕਰ ਸਕਦੇ ਹੋ। ਤੇ ਇੱਕ ਵਾਰੀ ਮੈਂ ਤੁਹਾਨੂੰ ਹੋਰ ਦੱਸ ਦੇਣਾ ਬਾਈ ਜੀ, ਵਿੱਘੇ 30 ਨੇ, ਦੋ ਮੋਟਰਾਂ ਨੇ, ਪੱਧਰ ਵਾਹਣ ਹੈ, 4.5 ਲੱਖ ਰੁਪਈਆ ਪਰ ਵਿੱਘੇ ਦਾ ਰੇਟ ਆ। 3 ਵਿੱਘੇ ਰੋਡ ਦਾ ਫਰੰਟ ਹੈ, ਨੇੜੇ highway area Bikaner, open registry ਵਾਲਾ ਵਾਹਣ ਹੈ, ਠੀਕ ਹੈ ਜੀ। ਤੇ ਨੰਬਰ ਤੁਹਾਡੇ ਸਕਰੀਨ ਤੇ ਦੇ ਦਿੱਤਾ ਗਿਆ ਜੀ। ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਲੈ ਕੇ ਤੁਹਾਡੇ ਦਰਮਿਆਨ ਆਉਂਦੇ ਰਹਿੰਦੇ ਆ। ਆਪਣੇ ਚੈਨਲ ਤੇ ਹੋਰ ਬਹੁਤ ਸਾਰੀਆਂ ਵੀਡੀਓ ਅਸੀਂ ਪੰਜਾਬ ਹਰਿਆਣਾ ਤੋਂ ਪਾ ਰੱਖੀਆਂ ਨੇ। ਕੱਲ ਅਸੀਂ ਜਿਹੜੀ ਇੱਕ ਵੀਡੀਓ ਪਾਈ ਸੀਗੀ, ਉਹ ਰੇਟ ਜਿਹੜਾ ਜਮਾ ਘੱਟ ਸੀਗਾ, ਹਰਿਆਣੇ ਦਾ ਵਾਹਣ ਲੈ ਕੇ ਆਏ ਸੀਗੇ 20-22 ਲੱਖ ਰੁਪਏ ਰੇਟ ਦਾ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪੰਜਾਬ 'ਚ ਵੀ ਬਹੁਤ ਘੱਟ ਰੇਟਾਂ ਦੀਆਂ ਜ਼ਮੀਨਾਂ ਅਸੀਂ ਪਾ ਰੱਖੀਆਂ, ਉਹ ਵੀ ਜਾ ਕੇ ਜ਼ਰੂਰ ਚੈੱਕ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਘੈਂਟ ਨਵੀਂ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।